ਮੰਮੀ ਜੀ, ਡੈਡੀ ਦੀ ਮੱਤ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਘਰ ਦੇ ਥਾਂ ਦਾ ਤੇ ਪੈਲੀ ਦੇ ਥਾਂ ਦਾ ਕੋਈ ਮੁਕਾਬਲਾ ਹੈਗਾ ਵਾ?
ਕੀ ਗੱਲ ਹੋਈ ਆ ਪੁੱਤ?
ਉਹ ਕਹਿੰਦੇ ਕਨਾਲ ਥਾਂ ਇੱਧਰੋਂ ਲੈ ਲਓ, ਘਰ ਵਾਲਾ ਥਾਂ, ਤੇ ਕਨਾਲ ਥਾਂ ਉੱਧਰੋਂ ਪੈਲੀ ਤੋਂ ਦੇ ਦਿੰਦੇ ਆ।
ਡੈਡੀ ਤੇਰੇ ਆਂਦੇ ਆ?
ਉਹ ਡੈਡੀ ਆਏ ਮੇਰੇ ਵੱਲ, ਕੋਠੇ ਤੇ ਬੈਠਾ ਸੀ ਮੈਂ।
ਤੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ, ਤੇਰੇ ਡੈਡੀ ਨੇ ਮੇਰੇ ਨਾਲ ਤਾਂ ਗੱਲ ਹੀ ਨਹੀਂ ਕੀਤੀ।
ਉਹ ਜੋ ਬੰਨੇ ਕਿਤੇ ਗੱਲ ਕੀਤੀ ਹੈ ਡੈਡੀ ਜੀ ਨਾਲ।
ਜੋਬਨ ਬੜਾ ਵੱਧ ਵਾ, ਵੇਖ ਲਾ ਆਪਣੀਆਂ ਗੱਲਾਂ 'ਚ ਲਈ ਆਉਂਦਾ ਡੈਡੀ ਤੇਰੇ ਨੂੰ।
ਹਵੇਲੀ 'ਚ ਬਹਿ ਕੇ ਤੇ ਗੱਲ ਹੋਈ ਉਹਨਾਂ ਦੀ ਤੇ ਡੈਡੀ ਆਏ ਸੀ ਮੇਰੇ ਵੱਲ।
ਤੂੰ ਫਿਰ ਕੀ ਕਿਹਾ?
ਮੈਂ ਕਿਹਾ ਕੋਈ ਗੱਲ ਨਹੀਂ, ਮੰਮੀ ਨਾਲ ਸੰਦੀਪ ਨਾਲ ਸਲਾਹ ਕਰਕੇ ਦੱਸ ਦਿੰਦਾ ਮੈਂ ਕੀ ਕਰਨਾ ਵਾ। ਮੈਨੂੰ ਦੱਸੋ ਪਹਿਲਾਂ ਵੀ ਘਰ 'ਚ ਇੱਟਾਂ ਵੀ ਹੈਗੀਆਂ ਵਾ, ਕਿੰਨਾ ਮਲਬਾ ਵਾ, ਸਰੀਆ ਹੈਗਾ, ਬੂਹੇ ਆ, ਉਹਦਾ ਕੋਈ ਮੁਕਾਬਲਾ ਹੈਗਾ ਪੈਲੀ ਦੇ ਥਾਂ ਨਾਲ?
ਗੱਲ ਤੇ ਤੇਰੀ ਠੀਕ ਵਾ, ਪਰ ਤੇਰੇ ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਸਾਰੇ ਪਰਿਵਾਰ ਨਾਲ ਸਲਾਹ ਤੇ ਕਰਨ, ਜਿੱਦਾਂ ਉਹ ਕਹਿੰਦਾ ਵਾ ਉਦਾਂ ਹੀ ਕਰੀ ਜਾਂਦੇ ਆ।
ਮੈਂ ਤੇ ਕਿਹਾ ਉਹਨਾਂ ਨੂੰ ਮੈਂ ਤੇ ਕਿਹਾ ਉਹਨਾਂ ਨੂੰ, ਮੈਂ ਇੱਕ ਸਾਈਡ ਨਾ ਲਵੋ, ਦੋਵੇਂ ਪੱਖ ਵੇਖੋ।
ਚੱਲ ਕੋਈ ਗੱਲ ਨਹੀਂ, ਤੂੰ ਇੰਨਾ ਕਾਹਲਾ ਨਾ ਪੈ, ਮੈਂ ਆਪੇ ਗੱਲ ਕਰੂੰਗੀ। ਹੋਰ ਕੀ ਕਹਿੰਦੇ ਸੀਗੇ?
ਉਹ ਡੈਡ ਉਹ ਡੈਡੀ ਗੱਲ ਹੀ ਉਹਨਾਂ ਦੀ ਕਰਦੇ ਆ, ਤੂੰ ਦੇ ਦੇ ਉਹਨੂੰ ਕੰਮ ਕਰਨ ਦੇ, ਭਰਾ ਦੇ ਦਿਆ ਕਰ। ਮੈਂ ਉਹਨੂੰ ਕੀ ਕਹਿਣਾ ਦੱਸ ਭਲਾ, ਆਪਣਾ ਕੰਮ ਕਰੇ, ਉਧਰ ਖੋਲ ਲੇ, ਪੈਲੀ 'ਚ ਸ਼ੈੱਡ ਪਾ ਲਏ। ਹਾਂ,
ਪਤਾ ਨਹੀਂ ਵੀ ਕੀ ਧੂੜਿਆ ਵਾ ਡੈਡੀ ਦੇ ਸਿਰ ਤੇ, ਜਿਹੜਾ ਦਲਜੀਤ ਤੇ ਲੱਭਦਾ ਹੀ ਨਹੀਂਗਾ, ਕੱਲਾ ਜੋਬਨ ਹੀ ਲੱਭਦਾ ਵਾ। ਉਹਦਾ ਕੰਮ ਚੱਲ ਪਏ ਤੇ ਕਹਿਣਾ ਵੀ ਮੈਂ ਨਹੀਂ ਮੁੰਡਾ ਤੁਹਾਡਾ, ਮੈਂ ਕਿੱਥੇ ਚੱਲ ਜਾ।
ਉਹ ਕਿਹਾ ਸਭ ਕੋ, ਫਿਰ ਉਹਦੀ ਗੱਲ ਹੀ ਕਰਦੇ ਹੀ ਉਹ ਉਹ ਤੇ ਦਿਆ ਕਰ, ਉਹ ਘਰ 'ਚ ਕੰਮ ਕਰਦਾ ਵਾ।
ਤੂੰ ਇੱਕ ਗੱਲ ਕਹਿਣੀ ਸੀ ਵੀ ਜੇ ਉਹ ਕਮਰੇ ਜਿਹੜੇ ਕਿਰਾਏ ਤੇ ਦਈਏ ਨਾ, ਦਸ ਹਜ਼ਾਰ ਰੁਪਇਆ ਕਿਰਾਇਆ ਮਿਲਦਾ ਵਾ, ਫੇਰ ਵੀ ਪੰਜ ਮੇਰਾ ਬਣਦਾ ਵਾ, ਕੱਲਾ ਕਿੱਦਾਂ ਸਾਂਭ ਲੂਗਾ ਇਹ?
ਹਾਂਜੀ।
ਬੋਲਦੇ ਨਹੀਂ। ਮੇਰੀ ਸੁਣੋ ਗੱਲ ਮੰਮੀ ਜੀ, ਤੁਸੀਂ ਤੇ ਐਵੇਂ ਕਾਹਲੇ ਪਏ ਆ। ਉਹਨਾਂ ਨੇ ਤੇ ਹੁਣ ਮੌਕਾ ਦਿੱਤਾ ਸਾਨੂੰ। ਮੇਰੇ ਮਨ 'ਚ ਵੀ ਇੱਕ ਸਕੀਮ ਆਈ ਆ, ਜੇ ਅਸੀਂ ਉਹ ਸਕੀਮ ਵਰਤੀਏ ਨਾ, ਉਹਨਾਂ ਨੇ ਤੇ ਆਪੇ ਸਾਡੀ ਗੱਲ ਥੱਲੇ ਆ ਜਾਣਾ।
ਸੰਦੀਪ, ਸਾਡੀ ਗੱਲ ਥੱਲੇ ਇਹਨਾਂ ਸਾਡੀ ਗੱਲ ਥੱਲੇ ਕਿੱਦਾਂ ਆ ਜਾਣਾ ਵਾ?
ਮੰਮੀ ਜੀ, ਆਪਾਂ ਨਾ ਇਹਨਾਂ ਨੂੰ ਪੈਲੀ ਦਾ ਡਰਾਵਾ ਪਾਉਂਦੇ ਆ, ਇਹਨਾਂ ਨੇ ਆਪੇ ਗੱਲ ਥੱਲੇ ਆ ਜਾਣਾ ਸਾਡੀ। ਇਹਨਾਂ ਨੂੰ ਕਹੋ ਅਸੀਂ ਕਨਾਲ ਨਹੀਂ ਲੈਣਾ, ਅੱਧਾ ਕਿੱਲਾ ਲੈਣਾ ਅਸੀਂ।
ਸੰਦੀਪ, ਆਹ ਗੱਲ ਤੇਰੀ ਠੀਕ ਆ, ਹੁਣ ਗੱਲ ਥੱਲੇ ਤੇ ਆਇਆ ਹੀ ਆ, ਆਪਾਂ ਅੱਧਾ ਕਿੱਲੇ ਲਵਾਂਗੇ।
ਹਾਂਜੀ।
ਠੀਕ ਹੈ ਨਾ ਮੰਮੀ?
ਬਿਲਕੁਲ ਠੀਕ ਆ ਤੇਰੀ ਗੱਲ। ਜਦੋਂ ਕੰਮ ਖੋਲਣਾ ਵਾ, ਵਾਧਾ ਘਾਟਾ ਤੇ ਕਰਨਾ ਹੀ ਪੈਣਾ ਵਾ। ਇਹ ਥੋੜਾ ਵੀ ਪੈਲੀ ਵੀ ਪੂਰੀ ਰੱਖੇ ਤੇ ਘਰ ਵੀ ਇਹ ਸਾਂਭ ਲੇ, ਦੋ ਦੋ ਕੰਮ ਨਹੀਂ ਹੁੰਦੇ ਹੁੰਦੇ।
ਮੰਮੀ, ਤੁਸੀਂ ਕਰੋ ਇਹ ਗੱਲ।
ਦਲਜੀਤ, ਤੂੰ ਆਪ ਸਿਆਣਾ ਵਾ, ਸਾਰੀ ਗੱਲ ਤੂੰ ਆਪ ਕਰ। ਜੇ ਮੈਂ ਗੱਲ ਕੀਤੀ ਨਾ, ਪਿਓ ਤੇਰਾ ਤੇ ਮੇਰੇ ਦੁਆਲੇ ਚੜਿਆ ਰਹਿੰਦਾ ਵਾ ਵੀ ਤੂੰ ਦਲਜੀਤ ਦਾ ਪੱਖ ਲੈਨੀ ਆ, ਜੋਬਨ ਦੀ ਸਾਈਡ ਦੀ ਗੱਲ ਹੀ ਨੀ ਗੀ ਕਰਦੀ। ਤੂੰ ਗੱਲ ਕਰੇਂਗਾ ਨਾ, ਫੇਰ ਹੱਲ ਨਿਕਲਣਾ ਹੀ।
ਕੋਈ ਗੱਲ ਨਹੀਂ ਮੰਮੀ, ਹੁਣ ਮੈਂ ਡੈਡੀ ਨਾਲ ਗੱਲ ਨਹੀਂ ਕਰਨੀ, ਸਿੱਧੀ ਗੱਲ ਜੋਬਨ ਨਾਲ ਕਰਨੀ ਆ। ਇਹ ਵੀ ਤੇ ਡੈਡੀ ਦਾ ਆਸਰਾ ਲੈਂਦਾ ਵਾ।
ਦਲਜੀਤ, ਇੱਕ ਗੱਲ ਦਾ ਧਿਆਨ ਰੱਖੀ, ਜੇ ਤੂੰ ਅੱਧਾ ਕਿੱਲਾ ਲੈਣਾ ਵਾ ਨਾ, ਇਹ ਬੜਾ ਤੇਜ਼ ਈ ਓ, ਇਹਨੇ ਮਲਬੇ ਦਾ ਮੁੱਲ ਪਾਉਣਾ ਈ।
ਹਾਂਜੀ ਹਾਂਜੀ।
ਇਹਨੇ ਕਹਿਣਾ ਵੀ ਉਹ ਮੈਨੂੰ ਦਓ, ਤੇ ਪਹਿਲਾਂ ਤਾਂ ਤੂੰ ਅੜੀ ਵੀ ਨਹੀਂ ਨਹੀਂ, ਉਹਦੇ ਮੈਂ ਵੱਖਰੇ ਪੈਸੇ ਲੈਣੇ ਆ, ਤੇ ਫਿਰ ਬਾਅਦ ਚ ਦਫਾ ਕਰੀ ਦੇ ਦੀ। ਉਹਦੇ ਵਿੱਚ ਇੱਟ ਸਬੂਤੀ ਤੇ ਨਿਕਲਣੀ ਨੀ ਗੀ, ਸੀਮੈਂਟ ਦੀ ਚਨਾਈ ਆ,
ਆਹੋ, ਇਹ ਤੇ ਗੱਲ ਹੈਗੀ ਆ।
ਰੋੜੀ ਦੇ ਕੰਮ ਹੀ ਆਉਣੀ ਇੱਟ ਜਿਹੜੀ ਹੈਗੀ ਆ।
ਉਹ ਕੋਈ ਗੱਲ ਨਹੀਂ, ਦੇ ਛੋੜਾਂਗੇ ਉਹਨੂੰ।
ਪਰ ਪਹਿਲਾਂ ਨਾ ਨਾ ਕਹਿ ਦੀ ਵੀ ਸਭ ਕੁਝ ਤੇਰਾ ਵਾ, ਜਿਹੜੀ ਘੜੀ ਫੇਰ ਗੱਲ ਬਣਨੀ ਓ।
ਚਲੋ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਇੱਦਾਂ ਕਰ ਲਾਂਗਾ। ਕੋਈ ਗੱਲ ਨਹੀਂ ਮੰਮੀ, ਮੈਂ ਜੋਬਨ ਨਾਲ ਗੱਲ ਕਰਕੇ ਆਉਂਦਾ।
ਜਾਂ ਕਰਕੇ ਆ ਤੂੰ ਗੱਲ।
ਮੰਮੀ, ਕਿੱਦਾਂ ਦਾ ਲੱਗਾ ਮੇਰਾ ਆਈਡੀਆ ਫਿਰ?
ਲੈ ਸੰਦੀਪ, ਤੇਰਾ ਆਈਡੀਆ ਆ ਤੇ ਤੂੰ ਕਮਾਲ ਕਰ ਛੱਡੀ ਆ। ਆ ਤੇ ਇੱਕ ਤੀਰ ਨਾਲ ਦੋ ਨਿਸ਼ਾਨੇ ਵੱਜ ਗਏ।
ਇਹ ਜਿਹੜੀ ਭੂਤਰੀ ਫਿਰਦੀ ਨਾ, ਇਹਨੂੰ ਹੁਣ ਪਤਾ ਲੱਗੂਗਾ।
ਹੋਰ ਅੱਧਾ ਕਿੱਲਾ ਕਿੰਨੇ ਦਾ ਵਾ? ਇਹਨਾਂ ਨੂੰ ਨਾ ਅੱਧਾ ਕਿੱਲਾ ਦੇਣਾ ਹੀ ਪੈਣਾ ਵਾ, ਇਹਨਾਂ ਦੀ ਮਜਬੂਰੀ ਆ। ਹੋਰ ਦੁਕਾਨ ਇਹਨਾਂ ਨੇ ਕਿੱਥੋਂ ਹੀ ਪਾਉਣੀ ਆ? ਇੱਥੋਂ ਨਿਕਲਣਾ ਤੇ ਇੱਥੇ ਵੜ ਜਾਣਾ। ਜੇ ਕਿਰਾਏ ਤੇ ਲਊਗਾ, ਅੱਧੀ ਰਾਤ ਨਾਲ ਬੰਦ ਕਰਕੇ ਆਇਆ ਕਰੂਗਾ, ਸਵੇਰੇ ਸਵਖਤੇ ਜਾ ਕੇ ਖੋਲਿਆ ਕਰੂਗਾ ਤੇ ਜਾਨ ਫੇਰ ਸਹਿ ਸਹਿ ਕਰਦੀ ਰਹਿਣੀ ਵੀ ਸਾਰਾ ਸਮਾਨ ਮੇਰਾ ਉੱਥੇ ਪਿਆ ਵਾ। ਇਹ ਤੇ ਘਰ ਵਾਲੀ ਗੱਲ ਵਾ।
ਹਾਂਜੀ, ਇਹ ਤੇ ਗੱਲ ਹੈ, ਸਹੀ ਗੱਲ ਵਾ।
ਆਹ ਵਧੀਆ ਟਾਈਮ ਆ ਇਹਦੇ ਨਾਲ ਗੱਲ ਕਰਨ ਦਾ। ਉੱਦਾਂ ਨਾ ਡੈਡੀ ਦੇ ਨਾ ਆਸਰੇ ਬੜੇ ਲੈਂਦਾ ਸੀ, ਇਹਦੇ ਨਾਲ ਗੱਲ ਕਰਦਾ ਜਾ ਕੇ। ਅੱਛਾ, ਹੁਣ ਫਿਰ ਗੱਡੀਆਂ ਵੀ ਆਉਣ ਡੈ ਪਈਆਂ ਵਾਂ।
ਉਹ ਆਹੋ ਯਾਰ,
ਕੰਮ ਤੇਰਾ ਚੋਟੀ ਦਾ ਹੋ ਗਿਆ ਹੁਣ।
ਕੰਮ ਫਿਰ ਇਦਾਂ ਹੀ ਆ ਕਿ।
ਠੀਕ ਹੈ ਠੀਕ ਹੈ, ਨਹੀਂ ਵਧੀਆ ਵਾ।
ਹੂੰ।
ਮੇਰੀ ਗੱਲ ਸੁਣ, ਡੈਡੀ ਨੂੰ ਜੋ ਭੇਜਿਆ ਮੇਰੇ ਵੱਲ ਤੇ ਆਪ ਹੀ ਗੱਲ ਕਰ ਲੈਂਦਾ।
ਹਾਂਜੀ। ਯਾਰ ਆਪ ਮੈਂ ਕੀ ਗੱਲ ਕਰਨੀ, ਮੈਂ ਤਾਂ ਇਹ ਸੋਚਿਆ ਵੀ ਜੇ ਮੈਂ ਆਪ ਗੱਲ ਕੀਤੀ ਤੇ ਮੁੜ ਕੇ ਤੁਹਾਡਾ ਕੀ ਪਤਾ ਕਿੱਧਰੋਂ ਬੋਲਣਾ ਕਿੱਧਰੋਂ ਨਹੀਂ, ਤੇ ਚੱਲ ਡੈਡੀ ਗੱਲ ਕਰਨਗੇ ਤਾਂ ਉਹਨਾਂ ਕੁਝ ਕਹੋਗੇ ਤਾਂ ਨਹੀਂ।
ਅੱਗੇ ਤੇ ਤੇਰੇ ਨਾਲ ਮੈਂ ਕਦੀ ਬੋਲਿਆ ਨਹੀਂ, ਜਿਹੜੀ ਗੱਲ ਕਰਨੀ ਨਹੀਂ ਮੇਰੇ ਨਾਲ ਕਰ ਲੈਂਦਾ।
ਉਹ ਚੱਲ ਕੋਈ ਗੱਲ ਨਹੀਂ, ਤੁਹਾਨੂੰ ਪਤਾ ਲੱਗ ਹੀ ਗਿਆ ਵਾ।
ਚੱਲ ਜੇ ਗੱਲ ਕਰ ਹੀ ਲਈ ਆ ਤੇ ਮੇਰੀ ਸੁਣ ਗੱਲ,
ਹੂੰ।
ਤੇ ਆਹ ਘਰ ਤੂੰ ਰੱਖਣਾ ਹੀ ਆ ਕੰਮ ਕਰਨ ਲਈ, ਤੇ ਮਲਬਾ ਫਿਰ ਸਾਰਾ ਵਿੱਚ ਹੀ ਹੋਣਾ ਏ।
ਆਹੋ। ਉਹ ਚਲੋ ਮਲਬੇ ਦੇ ਤੇ ਮੈਂ ਕਹਿਣਾ ਸੀ ਚਲੋ ਬਾਅਦ ਚ ਵੇਖ ਲੈਂਦੇ।
ਨਹੀਂ, ਬਾਅਦ ਚ ਨਹੀਂ ਵੇਖਣਾ, ਤੂੰ ਕਨਾਲ ਥਾਂ ਕਹਿਣ ਡਿਆ ਸੀ, ਕਨਾਲ ਥਾਂ ਨਾਲ ਨਹੀਂ ਗੱਲ ਬਣਨੀ, ਘੱਟੋ ਘੱਟ ਅੱਧਾ ਕਿੱਲਾ ਚਾਹੀਦਾ ਵਾ।
ਅੱਧਾ ਕਿੱਲਾ ਦਲਜੀਤ, ਉਹ ਤੇਰਾ ਦਿਮਾਗ ਠੀਕ ਵਾ? ਇੱਕ ਕਨਾਲ ਥਾਂ ਵਾ ਤੇ ਤੂੰ ਵਿਗਾ ਪੈਲੀ ਮੰਗਣ ਡਿਆ ਉਧਰੋਂ।
ਜੋਬਨ, ਦਿਮਾਗ ਮੇਰਾ ਨਹੀਂ ਖਰਾਬ ਹੋਇਆ, ਦਿਮਾਗ ਤੇਰਾ ਖਰਾਬ ਹੋਆ। ਇਹ ਥਾਂ ਦਾ ਮੁੱਲ ਦਾ ਪਤਾ ਤੈਨੂੰ ਕਿੰਨਾ ਵਾ? ਇੱਟ ਪਤਾ ਕਿੰਨੀ ਨਿਕਲੀ ਇੱਥੋਂ? ਛੇ ਛੇ ਫੁੱਟ ਨੀਆਂ ਭਰੀਆਂ ਇੱਥੇ। ਹੁਣ ਦੇ ਜ਼ਮਾਨੇ ਦਾ ਦਸ ਲੱਖ ਦਾ ਬਣਦਾ ਏ। ਗੱਲਾਂ ਮਾਰਦਾ ਫਿਰਦਾ ਵਾ। ਜਦੋਂ ਮਿਹਨਤ ਕਰੇਂਗਾ ਨਾ ਤੇ ਪਾਵੇਂਗਾ ਕਿੱਦਾਂ ਦਾ ਘਰ, ਫੇਰ ਦੱਸੀ ਮੈਨੂੰ ਕਿੰਨੇ ਪੈਸੇ ਲੱਗਦੇ ਆ।
ਉਹ ਚੱਲ ਮਿਹਨਤ ਕਰਨ ਦਓਗੇ ਤੇ ਫੇਰ ਹੀ ਆ।
ਉਹ ਅਸੀਂ ਨਹੀਂ ਰੋਕਿਆ, ਕਰ ਕੋਈ ਗੱਲ ਨਹੀਂ, ਜੋ ਬੰਦਾ ਮੈਨੂੰ ਦੇ।
ਯਾਰ ਜੇ ਤੇ ਤੂੰ ਕਵੇਂ ਅੱਧੇ ਕਿੱਲੇ ਵਾਲੀ ਗੱਲ, ਇਹ ਤੇ ਝੂਠੀ ਓ। ਮੈਂ ਹੁਣ ਦੱਸ ਆਪਣੀ ਪੈਲੀ ਕਿੱਦਾਂ ਘਟਾ?
ਝੂਠੀ ਝਾਟੀ ਕੋਈ ਨਹੀਂ ਆ। ਤੇ ਆ ਥਾਂ ਤੇਰਾ ਮਲਬਾ ਵਾ, ਪੰਜਾਹ ਹਜ਼ਾਰ ਇੱਟ ਨਿਕਲਣੀ ਮੇਰੇ ਸਾਨੂੰ ਘੱਟੋ ਘੱਟ, ਛੇ ਛੇ ਫੁੱਟ ਨਹੀਂ ਆ ਇੱਥੇ। ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਈ ਕਿੰਨਾ ਮੁੱਲ ਬਣਦਾ ਵਾ।
ਚੱਲ ਤੂੰ ਇਦਾਂ ਕਰ,
ਪੰਜੀ ਲੱਖ ਨੂੰ ਕਿੱਲਾ ਵਾ ਤੇ ਬਾਰਾਂ ਤੇਰਾਂ ਲੱਖ ਦਾ ਥਾਂ ਬਣਿਆ ਤੇਰਾ, ਤੇ ਅੱਧਾ ਕਿੱਲਾ ਹੀ ਬਣਦਾ ਵਾ।
ਚੱਲ ਇਦਾਂ ਕਰਦੇ ਆ, ਮੈਂ ਸਲਾਹ ਕਰਕੇ ਤੈਨੂੰ ਦੱਸ ਦਿੰਦਾ, ਕੋਈ ਗੱਲ ਨਹੀਂ, ਥੋੜਾ ਟਾਈਮ ਦੇ ਮੈਨੂੰ।
ਚੱਲ ਕੋਈ ਗੱਲ ਨਹੀਂ, ਦੱਸ ਦੀ, ਕਰ ਲੈ ਕੰਮ ਤਾਂ ਕੋਈ ਗੱਲ ਨਹੀਂ, ਦੱਸ ਦੀ ਸਲਾਹ ਕਰਕੇ ਫਿਰ ਮੈਨੂੰ।
ਠੀਕ ਹੈ।
ਵੇਖ ਲਾ ਸਲਾਹ ਵੇਖ ਲਾ ਕਰਕੇ ਆਇਆ ਘਰਦਿਆਂ ਨੂੰ। ਪੱਕਾ ਭਾਬੀ ਨੇ ਤੇ ਮੰਮੀ ਨੇ ਇਹੋ ਗੱਲ ਕਹੀ ਹੋਣੀ ਹੈ ਵੀ ਇਹਨੂੰ ਅੱਧਾ ਕਿੱਲਾ ਕਹਿ।
ਬੜੀਆਂ ਗੱਲਾਂ ਕਰਨ ਡਿਆ ਸੀ। ਫੋਨ ਆਇਆ ਨਾ ਕਾਬੂ, ਕੋਈ ਗੱਲ ਨਹੀਂ, ਜਾਲ ਹੀ ਮੈਂ ਸੁੱਟਿਆ ਵਾ, ਕੋਈ ਗੱਲ ਨਹੀਂ, ਜਾਂ ਤੇ ਪੈਲੀ ਦਊਗਾ ਤੇ ਜਾਂ ਪੈਸੇ ਦਊਗਾ।
ਹੁਣ ਜੇ ਮੈਂ ਇਹਦੀ ਗੱਲ ਮੰਨਦਾ ਵਾਂ ਤੇ ਫਿਰ ਮੇਰੀ ਪੈਲੀ ਘਟ ਜਾਣੀ ਆ, ਤੇ ਜੇ ਗੱਲ ਨਹੀਂ ਮੰਨਦਾ ਤੇ ਫਿਰ ਮੇਰਾ ਕੰਮ ਜਾਂਦਾ ਰਹਿਣਾ। ਕਰਾਂ ਤੇ ਕਰਾਂ ਕੀ? ਪਹਿਲਾਂ ਡੈਡੀ ਨੂੰ ਤਾਂ ਦੱਸਾਂ ਕਿ ਆਹ ਕੰਮ ਲੈ ਕੇ ਆਏ ਮੇਰੇ ਕੋਲ।
ਜੋਬਨ ਅੱਧਾ ਕਿੱਲਾ ਉਹ ਕਦਾ ਮੰਗਣ ਡਿਆ ਏ?
ਡੈਡੀ ਤੁਸੀਂ ਗੱਲ ਨਹੀਂ ਕੀਤੀ ਉਹਦੇ ਨਾਲ, ਦਲਜੀਤ ਨਾਲ? ਤੁਸੀਂ ਆਖਿਆ ਸੀ ਨਾ।
ਆਹੋ ਮੈਂ ਕੀਤੀ ਮੈਂ ਕੀਤੀ ਸੀ ਉਹਦੇ ਨਾਲ ਗੱਲ।
ਉਹਨਾਂ ਹੁਣ ਘਰ ਸਲਾਹ ਕੀਤੀ ਸਾਰਿਆਂ ਬਹਿ ਕੇ, ਪੱਕਾ ਇਹੋ ਹੀ ਗੱਲ ਉਹਨਾਂ ਆਪ ਹੀ ਮਤਾ ਪਾਸ ਕੀਤਾ ਵਾ ਤੇ ਹੁਣ ਇਹ ਫਸਿਆ ਵਾ, ਮੈਨੂੰ ਵੀ ਪੁਰਾਣਾ ਘਰ ਚਾਹੀਦਾ ਵਾ ਤੇ ਚੱਲ ਇੱਕੋ ਪੈਲੀ ਲੈ ਲਓ ਜਿੰਨੀ ਲਈ ਜਾਂਦੀ।
ਅੱਛਾ। ਓਏ ਉਹ ਮੈਂ ਤੇਰੀ ਗੱਲ ਮੰਨਦਾ ਵਾਂ। ਵੇਖ ਪੁੱਤ, ਜੇ ਉਹ ਕਨਾਲ ਥਾਂ ਵਾ ਤੇ ਕਨਾਲ ਅਸੀਂ ਇਧਰੋਂ ਦੇ ਦੇਣਾ, ਥਾਂ ਦਾ ਥਾਂ ਹੋ ਗਿਆ ਤੇ ਮਲਬੇ ਤੇ ਉਹਨੂੰ ਪੈਸੇ ਦੇ ਦਿੰਨੇ ਆ।
ਉਹ ਆਪਣਾ ਹਿਸਾਬ ਲਾਉਣ ਡਿਆ ਵਾ, ਉਹ ਕਹਿਣ ਡਿਆ ਵਾ ਵੀ ਹੁਣ ਅੱਜ ਦੇ ਸਮੇਂ 'ਚ ਵੀ ਇਹ ਘਰ ਦਾ ਮੁੱਲ ਜਿਹੜਾ ਵਾ ਦਸ ਬਾਰਾਂ ਲੱਖ ਰੁਪਈਆ ਵਾ। ਕਹਿੰਦਾ ਇਹ ਛੇ ਛੇ ਫੁੱਟ ਨੀਹਾਂ ਭਰੀਆਂ ਵਾ, ਪੰਜਾਹ ਸੱਠ ਹਜ਼ਾਰ ਇੱਟ ਨਿਕਲ ਆਉਣੀ ਆ। ਉਹ ਤੇ ਵੱਖਰੇ ਹਿਸਾਬ ਬਣਾਉਣ ਡਿਆ ਮੈਨੂੰ, ਤੇ ਮੈਂ ਉਹਨੂੰ ਇਹੋ ਗੱਲ ਹੀ ਕਹੀ ਆ, ਮੈਂ ਕਿਹਾ ਕੋਈ ਨਹੀਂ ਮੈਂ ਵੀ ਸਲਾਹ ਕਰਕੇ ਤੈਨੂੰ ਦੱਸ ਦਿੰਦਾ ਕਿੱਦਾਂ ਕਰਨਾ ਵਾ।
ਜੋਬਨ ਜੇ ਉਹ ਕਹਿੰਦਾ ਨਾ ਵੀ ਬਾਰਾਂ ਤੇਰਾਂ ਲੱਖ ਰੁਪਈਏ ਦਾ ਵੇ, ਤੇ ਤੂੰ ਉਹਨੂੰ ਕਹਿ ਵੀ ਬਾਰਾਂ ਤੇਰਾਂ ਲੱਖ ਮੈਨੂੰ ਦੇ ਤੇ ਮੈਂ ਜਿੱਥੇ ਮਰਜ਼ੀ ਪਾਵਾਂ ਨਾ ਪਾਵਾਂ। ਇੱਧਰਲੇ ਪਾਸੇ ਪੁੱਤ ਨਾਲੇ ਦੇ ਥੱਲੇ ਬਣਾਵਾਂਗੇ ਹਾਲ ਤੇ ਉੱਥੇ ਆਪਣੀ ਵਰਕਸ਼ਾਪ ਰੱਖੀ ਤੇ ਉੱਤੇ ਬਣਾਵਾਂਗੇ ਕੋਠੀ ਵਧੀਆ ਜੀ।
ਡੈਡੀ ਜੇ ਮੈਂ ਉਹਨੂੰ ਇਹ ਗੱਲ ਕਹੀ ਨਾ, ਮੈਨੂੰ ਪਤਾ ਵਾ ਉਹਨੇ ਇਹੋ ਕਹਿਣਾ ਵਾ ਅੱਗਿਓਂ ਵੀ ਮੈਨੂੰ ਤੇ ਥਾਂ ਦੀ ਲੋੜ ਨਹੀਂ, ਮੈਂ ਕਿਉਂ ਵੇਚਾਂ, ਮੈਂ ਕਿਉਂ ਪੈਸੇ ਦੇਵਾਂ। ਹੁਣ ਚੱਕਰ ਇਹ ਪੈਣ ਡਿਆ ਵਾ ਵੀ ਇਹ ਕੰਮ ਜਾਂ ਤੇ ਫਿਰ ਲੜਾਈ ਤੇ ਮੁੱਕਣਾ ਜੇ ਤੇ ਜਾਂ ਫਿਰ ਉਹਦੀ ਗੱਲ ਮੰਨਣੀ ਪੈਣੀ ਆ।
ਨਹੀਂ ਨਹੀਂ ਪੁੱਤ ਅਸੀਂ ਲੜਨਾ ਨਹੀਂ ਆ, ਲੜਨਾ ਨਹੀਂ ਆ ਉਹਦੇ ਨਾਲ, ਉਹਨੂੰ ਸਮਝਾਉਂਦੇ ਆ। ਇੱਕ ਦੋ ਬੰਦੇ ਵਿੱਚ ਪਾ ਲੈਨੇ ਆ, ਨਹੀਂ ਸਮਝਦਾ ਤੇ ਉਹਨੂੰ ਕਹਿੰਦੇ ਵੀ ਇਹਨੂੰ ਸਮਝਾਓ ਯਾਰ।
ਵਿੱਚ ਕਿਹਨੂੰ ਪਾਵਾਂਗੇ? ਵਿੱਚ ਆਉਣਾ ਤਾਇਆ ਜੀ ਆ, ਉਹਨਾਂ ਨੂੰ ਕਿੰਨੀ ਕਰੀ ਘਸੀਟਣ ਆਪਣੇ ਕੰਮ 'ਚ।
ਉਹ ਚੱਲ ਇੱਕ ਵਾਰੀ ਉਹਨੂੰ ਮੈਂ ਕਹਿੰਦਾ ਵਾਂ ਤੇਰੇ ਤਾਏ ਨੂੰ, ਇਹਨੂੰ ਪੁੱਛ, ਜੇ ਨਹੀਂ ਹਟਦਾ ਤੇ ਫਿਰ ਇਹਦਾ ਕਰ ਲੈਨੇ ਇਲਾਜ ਕੋਈ।
ਚਲੋ ਮੈਂ ਮਾੜਾ ਜਿਹਾ ਗੱਡੀ ਦਾ ਕੰਮ ਕਰ ਲਾਂ, ਗੱਡੀ ਆਈ ਆ ਇੱਕ ਤੇ ਮੈਂ ਉਹ ਨਿਬੇੜ ਲਾਂ ਕੰਮ ਹੈ।
ਚੱਲ ਕਰ ਲਾ ਮੇਰਾ ਵੀ। ਯਾਰ ਬੜਾ ਤੰਗ ਕੀਤਾ ਇਹਨੇ ਦਲਜੀਤ ਨੇ, ਤੇ ਮੇਰੇ ਹਿਸਾਬ ਨਾਲ ਨਾ ਮਾਂ ਪੁੱਤਾਂ ਦੀ ਚਾਲ ਵਾ ਵੀ ਤੂੰ ਮੋਲੇ ਇੰਨਾ ਕੁ ਰੱਖ ਦੇ ਵੀ ਇਹਦੇ ਕੋਲ ਦਿੱਤਾ ਨਹੀਂ ਜਾਣਾ। ਚੱਲ ਕੋਈ ਨਹੀਂ, ਵੇਖਦੇ ਆ ਕੀ ਕਰਦਾ ਇਹ।
ਬੋਲਦੇ ਨਹੀਂ।
ਚਾਹ ਲੇਟ ਹੀ ਕਰਤੀ ਹੈ।
ਚਾਹ ਫੜੋ, ਉਹ ਘਰ ਦੇ ਕੰਮ ਹੀ ਨਹੀਂ ਮੁੱਕਦੇ।
ਅੱਛਾ।
ਅਨਮੋਲ ਹੀਗਾ, ਉਹਨੂੰ ਦੱਸਣ ਲੱਗ ਪਈ, ਮੈਂ ਕਿਹਾ ਰੋਟੀ ਰੋਟੀ ਖਾ ਲਾ ਮੇਰਾ ਪੁੱਤ, ਤੇ ਮੈਂ ਹਵੇਲੀਓਂ ਹੋ ਕੇ ਆ ਗਈ ਮਾੜਾ ਜਿਹਾ।
ਹੂੰ ਅੱਛਾ। ਉਹ ਟਿਊਸ਼ਨ ਵਾਲਾ ਦਾ ਲੱਗਾ ਪਤਾ ਕੋ ਟਿਊਸ਼ਨ ਕਹਿਣੀ ਦਿਖਾਉਣੀ ਹੈ?
ਕਹਿਣ ਤੇ ਰਹੀ ਆ, ਪਰ ਮੈਂ ਨਾ ਇਹਦੇ ਸਕੂਲ ਹੀ ਗੱਲ ਕੀਤੀ ਆ, ਮੈਡਮ ਨਾਲ ਕੀਤੀ ਸੀ ਤੇ ਕਹਿੰਦੀ ਸੀ ਵੀ ਕੋਈ ਨਹੀਂ ਸਰ ਪੜ੍ਹਾਉਂਦੇ ਆ, ਤੇ ਮੈਨੂੰ ਇਹ ਸੀ ਵੀ ਆਉਣਾ ਜਾਣਾ ਨਾ ਪਵੇ, ਤੇ ਕਹਿੰਦੇ ਸੀ ਵੀ ਔਨਲਾਈਨ ਕਲਾਸ ਲਾ ਦਾਂਗੇ।
ਹੂੰ ਅੱਛਾ। ਹੂੰ ਆਹੋ।
ਤੁਹਾਨੂੰ ਪਤਾ ਮਾਹੌਲ ਤੇ ਚੰਗਾ ਹੈ ਨਹੀਂ ਆ, ਤੇ ਬੱਚੇ ਨੂੰ ਨਾ ਘੱਲਣ ਨੂੰ ਜੀਅ ਨਹੀਂ ਕਰਦਾ।
ਅੱਛਾ। ਹੂੰ ਰੱਖ ਦੋ ਚਾਹ ਇੱਥੇ, ਕੰਮ ਤੇ ਜੇ ਹੈਗਾ ਵਾ।
ਕਿੰਨਾ ਕੁ ਰਹਿ ਗਿਆ ਕੰਮ? ਮੈਂ ਤੇ ਕਹਿੰਦੀ ਪੀ ਲੈਂਦੇ ਗਾ ਪਹਿਲਾਂ।
ਉਹ ਚਾਹ ਤੇ ਮੈਂ ਪੀਣੀ ਆ, ਪਰ ਮੈਂ ਇੱਕ ਸਲਾਹ ਵੀ ਕਰਨੀ ਆ।
ਸਲਾਹ?
ਸਲਾਹ ਪਤਾ ਕੀ ਆ, ਦਲਜੀਤ ਆਇਆ ਸੀ ਮੇਰੇ ਵੱਲ,
ਅੱਛਾ,
ਅੰਦਰ ਬੈਠੇ ਸੀ ਘਰ ਸਾਰੇ ਜਣੇ ਇਕੱਠੇ ਹੋ ਗਏ।
ਬੈਠੇ ਹੋਣੇ ਆ, ਮੈਨੂੰ ਕਿਹੜਾ ਪਤਾ ਲੱਗਦਾ ਵਾ। ਜਦੋਂ ਮੈਨੂੰ ਵੇਖ ਲੈਂਦੇ ਆ ਉਦੋਂ ਵੱਖਰੇ ਵੱਖਰੇ ਹੋ ਜਾਂਦੇ ਆ, ਉਦਾਂ ਇਹਨਾਂ ਦੀ ਇੱਕੋ ਹੀ ਸਲਾਹ ਵਾ।
ਗੱਲ ਸੁਣੀ ਇਹਦੀ ਭਲਾ?
ਕੀ ਆ?
ਮੈਂ ਜੋ ਕਿਹਾ ਸੀਗਾ, ਮੈਂ ਕਿਹਾ ਵੀ ਚੱਲ ਆ ਘਰ ਦਾ ਕਨਾਲ ਥਾਂ ਵਾ ਤੇ ਮੈਨੂੰ ਕੰਮ ਕਰਨ ਵਾਸਤੇ ਦੇ ਦੇ ਤੇ ਮੇਰੇ ਕੋਲ ਕਨਾਲ ਪੈਲੀ ਲੈ ਲਾ। ਆ ਵੀ ਥਾਂ ਜਿਹੜਾ ਵਾ ਨਾ ਪੂਰਾ ਕਨਾਲ ਨੀਗਾ, ਸਤਾਰਾਂ ਮਰਲੇ ਆ। ਮੈਂ ਆਖਿਆ, ਮੈਂ ਕਿਹਾ ਚੱਲ ਇੱਕ ਕਨਾਲ ਤੇ ਦੋ ਮਰਲੇ ਮੈਂ ਉੱਤੇ ਤੈਨੂੰ ਦੇ ਦਿੰਦਾ। ਤੇ ਘਰ ਹੁਣ ਕੀਤੀ ਹੋਣੀ ਆ ਘਰ ਦੀ ਨਾਲ ਸਲਾਹ ਤੇ ਨਾਲੇ ਮੰਮੀ ਨਾਲ, ਮੰਮੀ ਵੀ ਉਹੋ ਜਿਹੀਆਂ ਸਲਾਹਾਂ ਦੇਣ ਵਾਲੇ। ਮੈਨੂੰ ਆ ਕੇ ਕਹਿੰਦਾ ਵੀ ਜੇ ਆਹ ਥਾਂ ਤੈਨੂੰ ਚਾਹੀਦਾ ਨਾ ਤੇ ਅੱਧਾ ਕਿੱਲਾ ਲੈਣਾ ਪੈਲੀ ਦਾ।
ਹਾਏ ਹਾਏ, ਇਹਨਾਂ ਸਾਰਿਆਂ ਦੀ ਅਕਲ ਤੇ ਪਰਦਾ ਪੈ ਗਿਆ ਵਾ। ਸਾਡੇ ਕੋਲੋਂ ਪੈਲੀ ਵੀ ਲਈ ਜਾਂਦੇ ਆ, ਕੰਮ ਵੀ ਨਹੀਂ ਕਰਨ ਦਿੰਦੇ। ਜੇ ਹੁਣ ਸੋਚੀਏ ਅੱਧਾ ਕਿੱਲਾ ਪੈਲੀ ਦੇ ਕੇ ਤੇ ਆਪਣੇ ਮੁੰਡੇ ਦੀ ਪੈਲੀ ਘਟਾ ਲੈਣੀ ਆ, ਦੋ ਕਿੱਲੇ ਤੇ ਸਾਨੂੰ ਅੱਗੇ ਹੀ ਆਉਂਦੇ ਆ। ਤੁਹਾਨੂੰ ਵੀ ਪਤਾ ਵਾ ਗਾਂਹ ਕਿੰਨੀਆਂ ਲੋੜਾਂ ਵਾ, ਇੰਨੇ ਕੁ ਥਾਂ ਵਾਸਤੇ ਕਿੰਨੇ ਪਾਪੜ ਵੇਲਣੇ ਪੈਣ ਡੇ ਇਹਨਾਂ ਅੱਗੇ।
ਇਹੋ ਹੀ ਤਾਂ ਗੱਲ ਵਾ ਜੋਤ, ਇਹਨਾਂ ਨੂੰ ਹੁਣ ਪਤਾ ਵਾ ਵੀ ਇਹ ਥਾਂ ਦੀ ਸਾਨੂੰ ਸਖਤ ਲੋੜ ਵਾ, ਇਸੇ ਕਰਕੇ ਤਰਲੇ ਮਰਾਉਂਦੇ ਆ। ਤੇ ਜੇ ਮੰਨ ਲਾ ਕਿੱਡੀ ਕੁ ਗੱਲ ਵਾ, ਹੈ ਤੇ ਭਰਾ ਹੀ ਆ ਮੇਰਾ ਨਿੱਕਾ, ਕਹਦੇ ਹਾਂ ਵੀ ਚੱਲ ਕੋਈ ਗੱਲ ਨਹੀਂ, ਵਿਹਾਰੀ ਜੀ ਗੱਲ ਵਾ, ਕਨਾਲ ਦਾ ਕਨਾਲ ਥਾਂ ਲੈ ਲੈ ਤੇ ਮਲਬੇ ਤੇ ਮੈਂ ਪੈਸੇ ਦੇ ਦੇਣਾ ਇਹਨੂੰ।
ਤੁਸੀਂ ਡੈਡੀ ਨਾਲ ਕੀਤੀ ਗੱਲ?
ਡੈਡੀ ਨਾਲ ਕੀਤੀ ਆ ਗੱਲ, ਡੈਡੀ ਵੀ ਵਿਚਾਰਾ ਕੀ ਕਰੇ, ਡੈਡੀ ਦੇ ਵੀ ਹੱਥ ਵੱਜੇ ਆ।
ਚਲੋ ਕੋਈ ਨਹੀਂ, ਨਹੀਂ ਮੰਨਦਾ ਫਿਰ ਤੇ ਫਿਰ ਕੀ ਕਰਨਾ।
ਡੈਡੀ ਯਾਰ ਸਿੱਧੀ ਇਹੋ ਗੱਲ ਕਹਿੰਦੇ, ਕਹਿੰਦੇ ਵੀ ਮੇਰਾ ਥਾਂ ਵਾ ਇਹ, ਕਿਸੇ ਦੇ ਨਾਂ ਤੇ ਨਹੀਂਗਾ, ਕਹਿੰਦੇ ਤੂੰ ਵਰਤ। ਪਰ ਹੁਣ ਜੇ ਇਹੋ ਹੀ ਗੱਲ ਹੋਵੇ ਤੇ ਮੁੜ ਕੇ ਫਿਰ ਲੜਾਈ ਹੁੰਦੀ ਘਰ 'ਚ, ਸਾਰੇ ਪਾਸਿਆਂ ਤੋਂ ਫਸਿਆ ਵਾਂ।
ਕੋਈ ਗੱਲ ਨਹੀਂ, ਜਿੱਦਾਂ ਕਹਿੰਦਾ ਕਰ ਲੋ। ਮੈਂ ਤੇ ਅੱਗੇ ਸੋਚਣ ਦੀ ਹਾਂ ਇੱਕ ਵਾਰੀ ਵੀ ਦੁਕਾਨ ਦਾ ਵੇਖ ਲਈਏ, ਫਿਰ ਸੋਚਣੀ ਆ ਵੀ ਤੁਸੀਂ ਸਵੇਰੇ ਜਾਇਆ ਕਰਨਾ, ਸ਼ਾਮੀ ਆਇਆ ਕਰਨਾ ਵਾ, ਤੇ ਇੱਥੇ ਤੇ ਇਹ ਆ ਵੀ ਆਪਣੇ ਸੌ ਕੰਮ ਸਵਾਰ ਲਈਦੇ ਆ।
ਹੁਣ ਇੱਥੇ ਇਹ ਆ ਨਾ ਵੀ ਚੱਲ ਇਧਰੋਂ ਦੀ ਬੂਹਾ ਕੱਢਾਂਗੇ ਤੇ ਚਾਹ ਪਾਣੀ ਇਧਰੋਂ ਦੀ ਬੰਦਾ ਫੜਾ ਦਿੰਦਾ ਵਾ, ਘਰ ਦੇ ਘਰ ਰਵਾਂਗੇ।
ਹੋਰ
ਕੋਈ ਨਹੀਂ, ਮੇਰਾ ਇੱਕ ਇਰਾਦਾ ਹੋਰ ਬਣਿਆ, ਇਹ ਲਵਲੀ ਨੂੰ ਸੱਦਾਂ, ਉਹਦੇ ਨਾਲ ਸਲਾਹ ਕਰਦਾ, ਸਲਾਹ ਉਹ ਮਾੜੀ ਨਹੀਂ ਦਿੰਦਾ ਉਹਦਾ।
ਸਲਾਹ ਤੇ ਮਾੜੀ ਨਹੀਂ ਦਿੰਦਾ। ਤੇ ਇੱਕ ਗੱਲ ਮੈਂ ਹੋਰ ਕਹਿ ਦਿੰਨੀ ਆ, ਇਹਨਾਂ ਨੂੰ ਕਹੋ ਭਾਵੇਂ ਅੱਧਾ ਕਿੱਲਾ ਲੈਣਾ ਵਾ ਨਾ, ਫਿਰ ਸਾਡੇ ਕੰਮ 'ਚ ਨਾ ਬੋਲਿਓ।
ਹੂੰ
ਉਹ ਨਾ ਹੋਏ ਕੱਲ ਨੂੰ ਇੱਥੇ ਲੋਕ ਆਉਣ ਤੇ ਤੁਸੀਂ ਬੋਲਣਾ ਸ਼ੁਰੂ ਕਰ ਦਿਓ।
ਨਹੀਂ ਫਿਰ ਕੰਮ 'ਚ ਕਾਹਦਾ ਬੋਲਣਾ ਬੰਦਾ, ਨਾ ਨਾ ਕੰਮ 'ਚ ਕਾਹਦਾ ਬੋਲਣਾ ਫਿਰ ਇਹਨਾਂ ਨੇ।
ਪਰ ਤੁਹਾਨੂੰ ਪਤਾ ਤਾਂ ਹੈਗਾ ਵਾ, ਆਦਤ ਨਹੀਂ ਨਾ ਜਾਂਦੀ। ਜੇ ਆਦਤ ਨਾ ਜਾਂਦੀ ਹੋਵੇ ਤੇ ਆਹ ਕੰਮ ਹੋਣ। ਦੋਵੇਂ ਭਰਾ ਭਰਾ ਠੀਕ ਠਾਕ ਰਵੋ ਆਪਣੇ ਆਪ 'ਚ, ਤੇ ਕੀ ਲੋੜ ਆ ਕਿਸੇ ਨੂੰ ਵਿੱਚ ਬੋਲਣ ਦੀ।
ਮੇਰਾ ਇਰਾਦਾ ਮੈਂ ਲਵਲੀ ਨੂੰ ਸੱਦਣਾ ਇੱਕ ਵਾਰੀ ਹਨਾ, ਉਹਦੇ ਨਾਲ ਕਰਦਾ ਸਲਾਹ।
ਤੁਸੀਂ ਵੇਖ ਲਓ। ਹੈਂ, ਆਹੋ
ਤੁਸੀਂ ਆ ਕੋਈ ਨਹੀਂ ਕੱਪ ਬਾਅਦ 'ਚ ਲੈ ਜਿਓ, ਤੁਸੀਂ ਚੱਲ ਜਾਓ, ਮੈਂ ਕਰ ਲੈਣਾ ਕੰਮ ਹੈ।
ਚੰਗਾ।
ਭਾਬੀ ਜੀ, ਕਿੰਨੇ ਚਿਰ ਬਾਅਦ ਤੁਸੀਂ ਆਏ। ਬੰਦਾ ਆਉਂਦਾ ਜਾਂਦਾ ਫੇਰਾ ਹੀ ਮਾਰ ਜਾਂਦਾ ਵਾ। ਤੁਸੀਂ ਤੇ ਚੇਤਾ ਹੀ ਭੁਲਾ ਦਿੰਦੇ ਜੇ ਜਦੋਂ ਇੱਕ ਵਾਰ ਹੋ ਕੇ ਚਲ ਜਾਂਦੇ ਜੇ। ਚੱਲ ਆਏ ਨਾ, ਬੜੀ ਖੁਸ਼ੀ ਹੋਈ ਮੈਨੂੰ ਵੀ ਮੇਰੇ ਪੇਕਿਆਂ ਤੋਂ ਆਇਆ ਵਾ ਕੋਈ। ਵੀਰ ਕੱਲਾ ਹੀ ਵਿਚਾਰਾ ਆ ਜਾਂਦਾ ਸੀਗਾ, ਤੁਹਾਡਾ ਤੇ ਮਸਾਂ ਹੀ ਟਾਈਮ ਲੱਗਾ ਵਾ।
ਮੈਂ ਵੀ ਮੁਖਤਿਆਰ ਸਿੰਘ ਤੁਹਾਨੂੰ ਉਡੀਕਣ ਡਿਆ ਹਾਂ, ਅੱਗੇ ਤੁਸੀਂ ਆਏ ਤੇ ਮੈਂ ਘਰ ਮਿਲਿਆ ਨਹੀਂ। ਤੇ ਸਿੰਘ ਜੀ, ਉਦੋਂ ਮੈਂ ਤੁਹਾਨੂੰ ਤਾਂ ਨਹੀਂ ਮਿਲਿਆ, ਮੈਂ ਗਿਆ ਸੀ ਕਿਤੇ ਕੰਮ ਤੇ ਮੈਨੂੰ ਫਿਰ ਉੱਥੇ ਲੱਗ ਗਿਆ ਟਾਈਮ, ਤਾਂ ਕਰਕੇ ਨਹੀਂ ਮਿਲਿਆ ਗਿਆ।
ਤੁਸੀਂ ਉਧਰ ਘਰ ਨਹੀਂ ਭਾਜੀ? ਠੀਕ ਹੈ, ਠੀਕ ਹੈ। ਜੋਬਨ ਦਾ ਲੱਗਾ ਸੀ ਪਤਾ ਭਾਜੀ, ਕੰਮ ਚਾਲੂ ਕੀਤਾ ਵਰਕਸ਼ਾਪ ਦਾ।
ਕੀਤਾ ਭਾਜੀ।
ਆ ਚਲੋ ਵਧੀਆ ਹੋ ਗਿਆ, ਬਾਬਾ ਦਿਲ ਨੂੰ ਖੁਸ਼ੀ ਹੋਈ ਸੀ ਵੀ ਚਲੋ ਇਹ ਵੀ ਆਰੇ ਲੱਗ ਗਿਆ।
ਹਾਂਜੀ ਹਾਂਜੀ। ਓਏ ਅੱਗੇ ਤੇ ਭਾਜੀ ਵਿਚਾਰਾ ਇਦਾਂ ਤੁਰਿਆ ਫਿਰਦਾ ਸੀ ਸਾਰਾ ਸਾਰਾ ਦਿਨ, ਹੁਣ ਇਹ ਆ ਵੀ ਆਰੇ ਲੱਗਾ ਵਾ, ਆਪਣਾ ਕੰਮ ਕਰਦਾ ਰਹਿੰਦਾ, ਉਹ ਦੂਜਾ ਦਿਨ ਆਪਣੇ ਚੱਲ ਜਾਂਦਾ ਡਿਊਟੀ ਤੇ।
ਹਾਂ ਹਾਂ ਠੀਕ, ਚਲੋ ਵਧੀਆ ਹੋ ਗਿਆ ਭਾਜੀ, ਜੋਬਨ ਵੀ ਆਪਣੇ ਕੰਮ 'ਚ ਰੁੱਝ ਗਿਆ।
ਉਹ ਆਰੇ ਲੱਗਾ ਭਾਜੀ, ਆਪਣਾ ਕੰਮ ਕਾਰ ਕਰਦਾ ਰਹਿੰਦਾ।
ਬਿਲਕੁਲ ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ ਹੋ ਗਿਆ।
ਵੀਰ ਕਾਹਦਾ ਕੰਮ ਵਿੱਚ ਰੁੱਝ ਗਿਆ ਵਾ, ਆਖੇ ਤੇ ਕਿਸੇ ਦੇ ਲੱਗਦਾ ਨਹੀਂਗਾ। ਪੁਰਾਣੇ ਘਰ ਝਾਤੀ ਮਾਰ ਕੇ ਵੇਖ, ਤੇਲ ਹੀ ਤੇਲ ਡੋਲਿਆ ਵਾ, ਕਿਤੇ ਗਰੀਸ ਲੱਗੀ ਆ। ਵੇਲੀ ਵੱਲ ਨੂੰ ਜਾਈਏ ਨਾ ਸਾਰੇ ਪੈਰ ਲਿਬੜ ਕੇ ਆਉਂਦੇ ਆ। ਮੈਂ ਬਥੇਰਾ ਸਮਝਾਇਆ ਸੀਗਾ ਵੀ ਦੁਕਾਨ ਵੇਖ ਲੈ ਕੋਈ, ਪਰ ਨਾ ਮੇਰੇ ਆਖੇ ਤਾਂ ਲੱਗਾ ਹੀ ਨਹੀਂ, ਇੱਥੇ ਖਲਾਰਾ ਪਾਉਣਾ ਸੀ ਬਸ।
ਭੈਣ ਜੀ, ਇਹ ਕੰਮ ਹੀ ਇਦਾਂ ਦਾ ਹੈ ਮਕੈਨਿਕੀ ਦਾ, ਕੰਧਾਂ ਤਾਂ ਕਾਲੀਆਂ ਹੋਣੀਆਂ ਹੀ ਆ। ਤੁਹਾਨੂੰ ਇੰਨਾ ਖੁਸ਼ ਹੋਣਾ ਚਾਹੀਦਾ ਕਿ ਦੋਵੇਂ ਮੁੰਡੇ ਆੜੇ ਲੱਗ ਗਏ ਆ।
ਆਰੇ ਤੇ ਭਾਬੀ ਜੀ ਲੱਗੇ ਆ, ਪਰ ਘਰਦਿਆਂ ਦੀ ਸਲਾਹ ਤੇ ਲੈਣ, ਮਾਂ ਪਿਓ ਦੀ ਤਾਂ ਗੱਲ ਹੀ ਨਹੀਂ ਸੁਣਦੇ, ਜੋ ਜੀ ਕਰਦਾ ਵਾ ਉਹੀ ਕਰਦੇ ਆ। ਮੈਂ ਤੇ ਇਹ ਕੰਮ ਵਿੱਚ ਖੁਸ਼ ਵਾਂ, ਚੱਲ ਆਪੋ ਆਪਣਾ ਖਰਚਾ ਇਹਨਾਂ ਨੇ ਚੁੱਕਿਆ ਵਾ।
ਭੈਣ ਜੀ, ਫਿਕਰ ਨਾ ਕਰੋ, ਕੋਈ ਗੱਲ ਨਹੀਂ ਕਿ ਮਾੜਾ ਚੰਗਾ ਕੰਮ ਤਾਂ ਨਹੀਂ ਕਰਨ ਦੇ, ਕਿਤੇ ਉਲਾਮਾ ਤਾਂ ਨਹੀਂ ਨਾ ਆਉਣ ਡਿਆ, ਆਪੇ ਸਭ ਕੁਝ ਠੀਕ ਹੋ ਜਾਣਾ। ਬੋਲਦੇ ਨੇ, ਆਪਾਂ ਚੱਲੀਏ ਫਿਰ।
ਆ ਚਲੀਏ ਫਿਰ, ਇਹਨੂੰ ਕਰ ਦੋ ਕੰਮ ਕਰ ਕੋਈ।
ਮੈਂ ਤਾਂ ਕਿਹਾ ਰਾਤ ਰਹਿੰਦੇ, ਤੁਸੀਂ ਸਵੇਰੇ ਚਲ ਜਾਂਦੇ, ਐਡੀ ਕਾਹਲੀ ਕਾਹਦੀ ਆ ਤੁਹਾਨੂੰ?
ਨਹੀਂ ਭੈਣ ਜੀ, ਜਾਣ ਦੋ, ਕੰਮ ਕੁਮ ਹੈਗੇ ਕਰਨ ਵਾਲੇ।
ਠੀਕ ਹੈ ਭੈਣ।
ਚੰਗਾ ਭਾਬੀ ਜੀ, ਚੰਗਾ ਵੀਰ ਜੀ।
ਚੰਗਾ ਭੈਣ ਜੀ, ਆਇਓ ਤੁਸੀਂ ਵੀ ਸਾਡੇ ਕੋਲ।
ਚੰਗਾ ਜੀ,
ਹਾਂ ਕੋਈ ਨਹੀਂ, ਆਵਾਂਗੇ, ਮਾਰਾਂਗੇ ਫੇਰਾ।
ਆ ਚੰਗਾ ਭਾਜੀ, ਫਿਰ ਮਾਰਿਓ ਚੱਕਰ ਕਿਹਦਾ।
ਚੰਗਾ ਜੀ, ਹਾਂ ਆਵਾਂਗੇ ਆਵਾਂਗੇ। ਮੇਰੀ ਗੱਲ ਸੁਣ, ਨਹੀਂ ਪ੍ਰਾਹੁਣੇ ਸਾਹਮਣੇ ਕੀ ਗੱਲਾਂ ਕਰਨ ਡਈ ਸੀ? ਜਲੂਸ ਕੱਢ ਕੇ ਰੱਖਤਾ ਤੂੰ।
ਕਾਹਦਾ ਜਲੂਸ ਕੱਢਿਆ ਵਾ? ਜੋ ਘਰ ਵਿੱਚ ਗੱਲਾਂ ਬਾਤਾਂ ਹੋਣ ਡਈਆਂ ਉਹੀ ਦੱਸੀਆਂ ਵਾ। ਜੇ ਕੱਲ ਨੂੰ ਕੋਈ ਵਾਧਾ ਹੋਇਆ ਨਾ, ਉਹਨਾਂ ਨੂੰ ਵੀ ਪਤਾ ਲੱਗੂਗਾ।
ਉਹ ਮੇਰੀ ਗੱਲ ਸੁਣ, ਜੇ ਮੁੰਡਾ ਕੰਮ ਖੋਲ ਕੇ ਬਹਿ ਹੀ ਗਿਆ ਸੀ ਤੇ ਕੰਧਾਂ ਕਾਹਦੇ ਨਾਲ ਕਾਲੀਆਂ ਹੁੰਦੀਆਂ ਤੇਰੀਆਂ ਉੱਥੇ?
ਤੁਹਾਨੂੰ ਨਹੀਂ ਦਿਖਦਾ ਕਦ ਨਾ ਹੋਣ ਡਈਆਂ ਵਾ?
ਜਦੋਂ ਤੋਂ ਕੰਮ ਹੀ ਇਹੋ ਆ ਤੇ ਇਹੋ ਹੀ ਕਰਨਾ ਹੀ ਉਹਨੇ।
ਆਹੋ ਇਹੋ ਕੰਮ ਵਾ ਉਹਦਾ।
ਤੂੰ ਵੱਡੀ ਸਿਆਣੀ, ਜਿਹੜਾ ਕੋਈ ਰਿਸ਼ਤੇਦਾਰ ਆਉਂਦਾ ਉਹਦੇ ਗਾੜੀ ਚਿੱਠਾ ਖੋਲ ਕੇ ਬਹਿ ਜਾਂਦੀ ਆ ਵੀ ਆਹ ਕੰਧਾਂ ਲਪੇਟਦਾ ਆਉਂ ਕਰਦਾ, ਆਹ ਗੱਲਾਂ ਕਰਨ ਵਾਲੀਆਂ ਵਾ? ਮਾਂ ਤੇ ਉਹ ਕਮਾਈ ਲੱਗਾ ਕਰਨ।
ਮੈਂ ਕਿਹਾ ਓਪਰੇ ਨਾਲ ਨਹੀਂ ਕੀਤੀਆਂ, ਮੇਰੇ ਭਰਾ ਭਰਜਾਈ ਆਏ ਸੀ ਤੇ ਉਹਨਾਂ ਨੇ ਮੈਂ ਗੱਲਾਂ ਕੀਤੀਆਂ ਵਾ, ਉਹਦੇ ਪੇਕਿਆਂ ਨਾਲ ਨਹੀਂ ਕੀਤੀਆਂ ਜਾ ਕੇ।
ਮੇਰੀ ਗੱਲ ਸੁਣ, ਉਹਨੇ ਆਪ ਜਾ ਕੇ ਦੱਸੂ ਨਾ ਆਪਣੇ ਪੇਕਿਆਂ ਨੂੰ।
ਮੈਂ ਤਾਂ ਤੈਨੂੰ ਇਹੋ ਸਲਾਹ ਦਿੰਦਾ ਵਾਂ ਕਿ ਤੂੰ ਪਾਂਦਾ ਨਾ ਪੁੱਛ ਤੇ ਤੂੰ ਉਹਨੂੰ ਨਾ ਅੱਧਾ ਕਿੱਲਾ ਦੇ ਦੇ ਤੇ ਆਹ ਥਾਂ ਰੱਖ ਲਾ।
ਲਵਲੀ, ਕਿੱਦਾਂ ਦੀਆਂ ਗੱਲਾਂ ਕਰਨ ਡਿਆ ਯਾਰ? ਆਹ ਥਾਂ ਪੂਰਾ ਕਨਾਲ ਬਣੀਗਾ, ਸਤਾਰਾਂ ਮਰਲੇ ਥਾਂ ਆਈਓ ਤੇ ਵੇਗਾ ਮੈਂ ਉਹਨੂੰ ਕਿੱਦਾਂ ਦੇ ਦਾਂ?
ਉਹ ਮੇਰੀ ਗੱਲ ਸੁਣ, ਤੂੰ ਇੱਧਰ ਨੂੰ ਜੋ ਵੇਖਣ ਡਿਆ ਵਾ, ਚੜ੍ਹਦੇ ਨੂੰ ਵੇਖ, ਰੋਡ ਦੇ ਨਾਲ ਲੱਗਣ ਡਿਆ ਵਾ ਥਾਂ ਇਹ।
ਵਾਕਿਆ ਹੀ ਯਾਰ।
ਤੂੰ ਐਉਂ ਨੂੰ ਵੇਖੀ ਜਾਂਦਾ ਵੀ ਮੇਰੀ ਪੈਲੀ ਚੱਲੀ ਆ, ਹੈਂ ਇਹ ਕਨਾਲ ਪੂਰਾ ਨਹੀਂ ਆ। ਤੇ ਤੂੰ ਏਦਾਂ ਕਰ, ਮੁੜ ਕੇ ਆ ਢਾਹ ਕੇ ਨਾ ਤੇ ਅੱਗੇ ਪਾਈ ਦੁਕਾਨਾਂ ਤੇ ਬਾਅਦ ਚ ਜਿੱਦਾਂ ਦੀ ਮਰਜ਼ੀ ਕੋਠੀ ਬਣਾਈ।
ਹੂੰ ਵਾਕਿਆ ਹੀ ਯਾਰ,
ਉਹਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਆ।
ਥਾਂ ਤੇ ਲੱਗਦਾ ਵਾ ਮੇਨ ਜੀਟੀ ਰੋਡ ਨਾ, ਤੇ ਜੇ ਮੰਨ ਲਾ ਮੈਂ ਇਹਨੂੰ ਕਿਤੇ ਮਰਲਾ ਮਰਲਾ ਕਰਕੇ ਵੇਚਾਂ, ਇਹ ਤੇ ਵਿਕ ਜਾਣਾ ਮੈਂ ਚੌਂਤੀ ਪੈਂਤੀ ਲੱਖ ਦਾ।
ਆਹੋ, ਆ ਤੇ ਫੇਰ ਤੈਨੂੰ ਘਾਟਾ ਕਿੱਥੋਂ ਪੈਣਾ ਵਾ? ਇਹ ਗੱਲ ਦਾ ਉਹਨਾਂ ਨੂੰ ਨਾ ਪਤਾ, ਉਹਨਾਂ ਦੀਆਂ ਅੱਖਾਂ ਗਾੜੀ ਪੈਸਾ ਆਇਆ ਵਾ ਵੀ ਇਹਨੂੰ ਹੁਣ ਕਾਬੂ ਕਰਨੇ ਆ।
ਹੂੰ
ਤੇ ਜੇ ਕੋਈ ਘਾਟਾ ਪਊਗਾ ਵੀ ਨਾ ਤੇ ਮੈਂ ਝੱਲੂੰਗਾ ਤੇਰਾ। ਮੈਂ ਤੇ ਘਰ ਬੈਠਾ ਵੀ ਇਹੋ ਸੋਚਣ ਡਿਆ ਸੀ।
ਨਹੀਂ ਯਾਰ, ਮੈਂ ਫਿਰ ਇਦਾਂ ਕਰਦਾ, ਇਹਨਾਂ ਸਾਰਿਆਂ ਨੂੰ ਕਰਦਾ ਇਕੱਠਿਆਂ ਤੇ ਇਹਨਾਂ ਨਾਲ ਗੱਲ ਕਰਦਾ। ਹੁਣ ਸਿੱਧੀ ਇਹੋ ਗੱਲ ਹੀ ਮੁਕਾਊਂਗਾ ਵੀ ਭਾਈ ਮਲਬਾ ਵੀ ਮੇਰਾ ਜੇ, ਥਾਂ ਵੀ ਮੇਰਾ ਜੇ, ਤੇ ਵਿਗਾ ਪੈਲੀ ਤੁਸੀਂ ਲੈ ਲਓ।
ਤੂੰ ਫੇਰ ਠੀਕ ਕਹਿਣ ਡਿਆ ਵਾ, ਤੂੰ ਤੇ ਫਾਇਦੇ 'ਚ ਰਹਿਣਾ ਵਾ ਸ਼ਦਾਈਆ। ਤੂੰ ਇੱਕ ਵਾਰੀ ਥਾਂ ਤੇ ਲੈ ਆ, ਕੋਈ ਗੱਲ ਨਹੀਂ, ਜਿੱਥੇ ਮਦਦ ਦੀ ਲੋੜ ਹੋਊਗੀ ਨਾ ਤੇਰੀ ਮੈਂ ਮਦਦ ਵੀ ਕਰੂੰਗਾ। ਕਿੰਨੇ ਪੈਸੇ ਚਾਹੀਦੇ ਆ ਤੂੰ ਦੱਸ, ਸਾਰਾ ਕੁਝ ਤੇ ਪਾ ਕੇ ਦਵਾਂਗੇ ਤੈਨੂੰ। ਜਦੋਂ ਇਹਨਾਂ ਦੇ ਉੱਤੇ ਹੋ ਗਿਆ ਨਾ ਤੂੰ, ਇਹਨਾਂ ਖਲੋ ਖਲੋ ਵੇਖਣਾ ਵਾ ਵੀ ਆਹ ਦਿਨ ਕਿੱਧਰ ਨੂੰ ਚੱਲ ਗਏ ਆ।
ਫਿਰ ਇੱਕ ਕੰਮ ਕਰੂੰਗਾ, ਰਜਿਸਟਰੀ ਸਾਰੀ ਨਾਲ ਹੀ ਕਰਾ ਲੂੰਗਾ।
ਹੂੰ ਸਾਰਾ ਕੁਝ ਨਾਲ ਹੀ, ਇਹ ਨਹੀਂ ਵੀ ਵਟਾਂਦਰਾ ਹੀ ਕਰਾਉਣਾ ਵਾ।
ਇਹਨਾਂ ਤੇ ਮੁੜ ਕੇ ਝੱਟ ਮੁੱਕਰ ਜਾਣਾ, ਇਹਨਾਂ ਦੀ ਕਿਹੜੀ ਜ਼ਬਾਨ ਵਾ ਕੋਈ।
ਆਹੋ, ਇਹਨਾਂ ਦੀ ਕੋਈ ਜ਼ਬਾਨ ਨਹੀਂ ਓ। ਜਿਹੜਾ ਕੰਮ ਤੈਨੂੰ ਮੈਂ ਕਹਿ ਤਾ ਵਾ ਨਾ ਇਹ ਕਰ ਲਾ, ਤੂੰ ਸੁਖੀ ਰਹਿਣਾ ਹੀ।
ਵਾਕਿਆ ਹੀ ਗੱਲ ਬਿਲਕੁਲ ਸਹੀ ਹੈ।
ਯਾਰ ਤੂੰ ਇੱਥੋਂ ਥਾਂ ਤੇ ਵੇਖ ਕਿੱਧਰ ਨੂੰ ਜਾਣ ਡਿਆ ਹੈ।
ਉਹ ਯਾਰ ਮੈਂ ਤੇ ਇਹ ਚੀਜ਼ ਸੋਚੀ ਨਹੀਂ, ਮੈਂ ਤੇ ਇੱਧਰ ਨੂੰ ਵੇਖਣ ਡਿਆ ਉਹ ਪੈਲੀਆਂ ਨੂੰ।
ਆਹੋ, ਤੂੰ ਉੱਥੇ ਹਾਲ ਪਾ ਕੇ ਤੇ ਆਪਣਾ ਕੰਮ ਸ਼ੁਰੂ ਕਰ, ਜਿੱਦਾਂ ਮਰਜ਼ੀ ਘਰ ਪਾ।
ਹੂੰ ਤੇ ਮਗਰ ਜਿੱਦਾਂ ਮਰਜ਼ੀ ਘਰ ਪਾਵਾਂ। ਕੱਲ ਨੂੰ ਮੈਨੂੰ ਇਹ ਵੀ ਚੀਜ਼ ਦਾ ਡਰ ਵਾ ਨਾ, ਜਦੋਂ ਆ ਘਰ ਦੀ ਵੰਡ ਹੋਣੀ ਹੈ ਨਾ, ਦਲਜੀਤ ਨੇ ਇਹੋ ਕਹਿਣਾ ਵਾ ਕਿ ਮੈਂ ਆਪਣੀ ਨੌਕਰੀ 'ਚ ਪਾਇਆ ਵਾ, ਇੱਥੇ ਸਾਰਾ ਕੁਝ ਮੇਰਾ ਵਾ, ਪੈਣਾ ਹੀ ਪੈਣਾ।
ਹੂੰ ਆਹੋ, ਉਹ ਤੇ ਰਫੜ ਪੈਣੇ ਹੀ ਪੈਣੇ ਆ।
ਤੇ ਮੇਰਾ ਇਰਾਦਾ ਚੱਲ ਆਹ ਥਾਂ ਮੇਰੇ ਕੋਲ ਹੋਊਗਾ ਨਾ।
ਹੂੰ ਉਹ ਜਿਹੜਾ ਹੁਣ ਨਹੀਂ ਤੈਨੂੰ ਟਿਕਣ ਦੇਣ ਡਿਆ, ਬਾਅਦ ਚੋਂ ਟਿਕਣ ਦਊਗਾ।
ਗੱਲ ਬਿਲਕੁਲ ਸਹੀ ਹੈ।
ਆਹੋ,
ਮੈਨੂੰ ਤਾਂ ਲੱਗਿਆ ਸੀ ਪਹਿਲਾਂ, ਮੈਂ ਕਿਹਾ ਵੀ ਆਹ ਤੇ ਗਲਤ ਕੰਮ ਹੋ ਜਾਊਗਾ ਜਿੱਦਾਂ ਤੁਸੀਂ ਸਲਾਹ ਦੇਣ ਦੇ ਹੋ, ਪਰ ਠੀਕ ਆ।
ਉਹ ਮੈਂ ਘਰ ਬੈਠਾ ਸੋਚਣ ਡਿਆ ਸੀ ਨਾ ਵੀ ਉਧਰ ਤੇ ਕੋਈ ਘਰ ਹੀ ਹੈ ਨਹੀਂ ਆ, ਰੋਡ ਦੇ ਨਾਲ ਤੇ ਇਹੋ ਕੰਧ ਲੱਗਣ ਡਈ ਆ।
ਹੂੰ ਬਿਲਕੁਲ ਬਿਲਕੁਲ।
ਤੇ ਵੇਖ ਲਾ, ਇਹ ਵਧੀਆ ਰਹਿਣਾ ਹੀ ਆ ਤੂੰ।
ਐਦਾਂ ਕਰਦਾ, ਘਰੇ ਬੈਠੇ ਹੋਣੇ ਸਰ ਜਣੇ, ਮੈਂ ਜਾਣਾ ਹੁਣੇ।
ਆਹੋ, ਕੋਈ ਗੱਲ ਨਹੀਂ, ਤੂੰ ਕਰ ਲੈ ਸਲਾਹ।
ਤੇ ਮੇਰੀ ਗੱਲ ਸੁਣੋ, ਆਹੋ ਤੁਸੀਂ ਨਾਲ ਚਲੀਏ,
ਉਹ ਯਾਰ ਮੇਰੇ ਕਿਹਾ ਨਾ ਗੱਲ ਹੋਰ ਹੋ ਜਾਣੀ, ਠੀਕ ਹੈ ਨਾ? ਉਹਨਾਂ ਕਹਿਣਾ ਵਾ ਵੀ ਪਰਲੀ ਪੱਤੀ ਚੋਂ ਆਇਆ ਵਾ ਤੇ ਲੱਤ ਅੜਾਉਣ ਡਿਆ ਵਾ।
ਐਦਾਂ ਹੀ ਚੱਲ ਜਾਂਦੇ ਹਰ ਵਾਰੀ। ਹੂੰ
ਤੇਰੀ ਮੇਰੀ ਤੇ ਗੱਲ ਹੋਰ ਵਾ, ਠੀਕ ਹੈ ਨਾ?
ਬਿਲਕੁਲ ਸਹੀ ਗੱਲ। ਮੈਂ ਇਦਾਂ ਕਰਦਾ, ਗੱਲ ਕਰਕੇ ਨਾ ਤੁਹਾਨੂੰ ਫੋਨ ਕਰਕੇ ਦੱਸੂਗਾ ਫਿਰ।
ਤੇ ਤੂੰ ਆਪ ਹੀ ਗੱਲ ਕਰ ਲੈ, ਕੋਈ ਗੱਲ ਨਹੀਂ, ਤੂੰ ਮੈਨੂੰ ਫੋਨ ਕਰਕੇ ਦੱਸ ਦੇ।
ਹੈਂ ਠੀਕ ਹੈ, ਕੋਈ ਨਹੀਂ, ਮੈਂ ਦੱਸ।
ਆਹ ਚੰਗਾ ਫਿਰ ਹੈਂ, ਤੇ ਇਦਾਂ ਕਰੀ ਹੁਣ।
ਹਾਂ ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ, ਇਦਾਂ ਹੀ ਪੱਕਾ ਪੱਕਾ ਹੋ ਗਿਆ ਹੁਣ ਤੇ।
ਆਹ।
ਚੱਲ ਯਾਰ ਚੰਗਾ ਹੋ ਗਿਆ ਨਾ ਲਵਲੀ ਨੂੰ ਸੱਦ ਲਿਆ ਸੀ। ਆਹ ਤੇ ਮੇਰੇ ਖਿਆਲ 'ਚ ਹੀ ਨਹੀਂ ਸੀਗਾ, ਮੈਂ ਤੇ ਐਵੇਂ ਮਨਾ ਕਰ ਦੇਣਾ ਸੀਗਾ ਵੀ ਪੈਲੀ ਤੈਨੂੰ ਮੈਂ ਨਹੀਂ ਦੇਣੀ। ਜੇ ਮੰਨ ਲਾ ਇੱਥੇ ਮਗਰ ਮੈਂ ਘਰ ਪਾ ਲੂੰਗਾ, ਅੱਗੇ ਹੋ ਗਈ ਮੇਰੀ ਦੁਕਾਨ ਤੇ ਮੇਰੇ ਸਾਰੇ ਸਿੱਧੇ ਹੋਏ ਨੇ ਕੰਮ। ਕਹਿਣਾ ਵਾ ਇਹਨਾਂ ਨੂੰ ਕਿ ਕੋਈ ਗੱਲ ਨਹੀਂ, ਮੈਨੂੰ ਇਹ ਮਨਜ਼ੂਰ ਆ ਤੁਹਾਡੀ ਸ਼ਰਤ।